ਆਈ ਟੇਢਾ ਹੀ ਲਾਈ ਰਹੂਗਾ ਸਾਰੀ।
ਸਾਥੀਓ, ਅੱਜ ਸ਼ਹੀਦ ਊਧਮ ਸਿੰਘ ਜੀ ਦਾ ਸੁਨਾਮ ਵਿਖੇ ਬੜੀ ਸ਼ਰਧਾ ਪੂਰਵਕ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ। ਅੱਜ ਅਸੀਂ ਵੀ ਮਨਪ੍ਰੀਤ ਵੜੈਚ ਔਰ ਸਾਰੇ ਹੀ ਸਾਥੀ ਅੱਜ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਅਸੀਂ ਆਏ, ਇਕੱਠੇ ਹੋ ਕੇ ਸ਼ਰਧਾ ਦੇ ਫੁੱਲ ਭੇਟ ਕੀਤੇ। ਪਰ ਇੱਕ ਚੀਜ਼ ਜਿਹੜੀ ਵੇਖਣ ਨੂੰ ਆਈ, ਜਿਹੜੀ ਇਹਦਾ ਪਰਦਾ ਫਾਸ਼ ਅਸੀਂ ਆਮ ਜਨਤਾ ਸਾਹਮਣੇ ਕਰਾਂਗੇ ਕਿ ਆਮ ਆਦਮੀ ਪਾਰਟੀ ਦੀ ਗੰਧਲੀ ਰਾਜਨੀਤੀ, ਸੌੜੀ ਸੋਚ, ਉਹਦਾ ਪਰਦਾਫਾਸ਼ ਕਰਾਂਗੇ। ਮੈਂ ਵਿਖਾਣਾ ਕਿ ਆਹ ਜਿਹੜਾ ਨੀਂਹ ਪੱਥਰ ਇਹਦੇ ਪਿੱਛੇ ਲੱਗਿਆ, ਇਹ 2021 ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਜਦੋਂ ਮੁੱਖ ਮੰਤਰੀ ਸੀ, ਜਦੋਂ ਇਸ ਸਮਾਰਕ ਦਾ ਉਦਘਾਟਨ ਹੋਇਆ ਸੀ, ਉਦੋਂ ਦਾ ਇਹ ਨੀਂਹ ਪੱਥਰ ਇਹਦੇ ਪਿੱਛੇ ਹੈ। ਪਰ ਆਮ ਆਦਮੀ ਪਾਰਟੀ ਦੀ ਸਰਕਾਰ, ਭਗਵੰਤ ਮਾਨ ਸਿੰਘ ਸਰਕਾਰ, ਔਰ ਜਿੱਥੇ ਅਮਨ ਅਰੋੜਾ ਪ੍ਰਧਾਨ ਹੈ ਪਾਰਟੀ ਦੇ ਔਰ ਮੰਤਰੀ ਹੈ, ਉਹਨਾਂ ਦੀ ਸੌੜੀ ਰਾਜਨੀਤੀ, ਸੌੜੀ ਸੋਚ ਕਰਕੇ ਕਿ ਉਹਨਾਂ ਦੇ ਸੁਪਰੀਮੋ ਨੇ ਅੱਜ ਆਣਾ ਹੈ, ਕਿਧਰੇ ਕਾਂਗਰਸ ਪਾਰਟੀ ਦਾ, ਕਾਂਗਰਸ ਸਰਕਾਰ ਦਾ ਕੀਤਾ ਕੰਮ ਨਾ ਵੇਖ ਜਾਏ। ਸੋ ਉਸ ਵਾਸਤੇ ਇਸ ਪੱਥਰ ਨੂੰ ਢੱਕ ਦਿੱਤਾ ਗਿਆ ਜੀ ਆਇਆਂ ਦੇ ਇੱਕ ਪਰਦੇ ਨਾਲ। ਸੋ ਇਹ ਹੁਣ ਕਿਉਂਕਿ ਅਸੀਂ ਸਮਾਗਮ ਖਤਮ ਹੋ ਗਿਆ, ਇਸ ਨੂੰ ਅਸੀਂ ਹਟਾਵਾਂਗੇ ਤਾਂ ਤੁਸੀਂ ਆਪ ਵੇਖੋਗੇ। ਲਓ ਜੀ, ਆਹ ਦੇਖੋ, ਇਹ ਇਹਨਾਂ ਦਾ ਕੰਮ ਹੈ, ਇਹ ਹੈ ਆਮ ਆਦਮੀ ਪਾਰਟੀ ਦਾ ਕੰਮ। ਜਿਹੜਾ ਨੀਂਹ ਪੱਥਰ 2021 ਚ ਰੱਖਿਆ ਸੀ, 31 ਜੁਲਾਈ 2021 ਨੂੰ ਕੈਪਟਨ ਅਮਰਿੰਦਰ ਸਿੰਘ ਜੀ ਨੂੰ ਔਰ ਚਰਨਜੀਤ ਸਿੰਘ ਚੰਨੀ, ਜਿਹੜੇ ਉਦੋਂ ਸੱਭਿਆਚਾਰਕ ਮਾਮਲੇ ਦੇ ਮੰਤਰੀ ਸੀ, ਵਿਜੇਇੰਦਰ ਸਿੰਗਲਾ ਜੀ, ਜਿਹੜੇ ਸਿੱਖਿਆ ਤੇ ਲੋਕ ਨਿਰਮਾਣ ਮੰਤਰੀ ਸੀ, ਅਤੇ ਸਰਦਾਰ ਲਾਲ ਸਿੰਘ ਜੀ, ਚੇਅਰਮੈਨ ਪੰਜਾਬ ਮੰਡੀ ਬੋਰਡ, ਉਹਨਾਂ ਦੁਆਰਾ ਇਹ ਪੱਥਰ ਉਦਘਾਟਨ ਕੀਤਾ ਗਿਆ ਸੀ। ਉਸ ਨੂੰ ਛੁਪਾਇਆ ਗਿਆ ਇਸ ਪਰਦੇ ਨਾਲ, ਜੀ ਆਇਆਂ ਦੇ ਨਾਲ। ਸੋ ਉੱਥੋਂ ਪਤਾ ਲੱਗਦਾ ਹੈ ਕਿੰਨੀ ਛੋਟੀ ਸੋਚ ਹੈ ਆਮ ਆਦਮੀ ਪਾਰਟੀ, ਜਿਹੜੀ ਕਹਿੰਦੇ ਅਸੀਂ ਆਮ ਆਦਮੀ ਦੇ, ਅਸੀਂ ਆਮ ਲੋਕਾਂ ਦੀ ਗੱਲ ਕਰਾਂਗੇ। ਆਪਦੇ ਤੁਸੀਂ ਕੰਮ ਵਿਖਾਓ, ਕਿਉਂਕਿ ਆਪਦਾ ਕੁਝ ਵਿਖਾਣ ਨੂੰ ਨਹੀਂ ਹੈ। ਇਸ ਵਾਸਤੇ ਪਿਛਲੀਆਂ ਸਰਕਾਰਾਂ ਦੇ ਕੀਤੇ ਕੰਮਾਂ ਨੂੰ ਇਹ ਲੁਕੋ ਰਹੇ ਹੈ। ਇਸ ਤੋਂ ਪਹਿਲਾਂ ਵੀ ਆਪਾਂ ਵੇਖਿਆ, ਜਿਹੜੇ ਇਹਨਾਂ ਦੇ ਮੁਹੱਲਾ ਕਲੀਨਿਕ ਸੀ, ਜਿਹੜੇ ਦਿੱਲੀ ਵਾਲਿਆਂ ਦੇ ਉਸ ਦੀ ਤਰਜ਼ ਤੇ ਮੁਹੱਲਾ ਕਲੀਨਿਕ ਬਣਾਏ, ਸਾਰੀਆਂ ਜਿਹੜੀਆਂ ਪਿਛਲੀ ਸਰਕਾਰਾਂ ਨੇ ਡਿਸਪੈਂਸਰੀਆਂ ਬਣਾਈਆਂ ਸੀ, ਉੱਥੇ ਉੱਚੀ ਕਾਚੀ ਥੋੜ੍ਹੀ ਜਿਹੀ ਲਾ ਕੇ ਲੱਖ, 2 ਲੱਖ, 3 ਲੱਖ ਦੇ ਖਰਚੇ ਲਾ ਕੇ 35-35 ਲੱਖ ਦਾ ਬਿੱਲ ਵਿਖਾਇਆ ਗਿਆ। ਉੱਥੋਂ ਦੇ ਜਿਹੜੇ ਨੀਂਹ ਪੱਥਰ ਹੈ, ਐਸੇ ਤਰ੍ਹਾਂ ਹੀ ਉਹਨਾਂ ਨੂੰ ਢੱਕ ਦਿੱਤਾ ਗਿਆ, ਉਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਪਿੱਛੇ ਕਰ ਦਿੱਤਾ ਗਿਆ ਤੇ ਆਪਦੇ ਨੀਂਹ ਪੱਥਰ ਅੱਗੇ ਰੱਖ ਲਏ। ਔਰ ਤੁਸੀਂ ਕਰਨਾ ਹੈ ਤਾਂ ਆਪਣਾ ਕੰਮ ਕਰੋ, ਆਪਣਾ ਕੁਝ ਕਰਕੇ ਵਿਖਾਓ। ਸਰਕਾਰ ਆਈ ਹੈ, ਲੋਕਾਂ ਨੇ ਤੁਹਾਨੂੰ 92 ਸੀਟਾਂ ਦਿੱਤੀਆਂ, ਆਪਣਾ ਕੰਮ ਵਿਖਾਓ। ਦੂਜੇ ਜਿਹੜੀਆਂ ਪਿਛਲੀਆਂ ਸਰਕਾਰਾਂ, ਉਹਨਾਂ ਦਾ ਢੱਕ ਕੇ ਤੁਹਾਡੇ ਕੰਮ ਨਜ਼ਰ ਨਹੀਂ ਆਣੇ।
ਸੋ ਇਸ ਵਾਸਤੇ ਅਸੀਂ ਅੱਜ ਵਾਸਤੇ ਜਦੋਂ ਵਾਪਸ ਮੁੜ ਰਹੇ ਹਾਂ ਤਾਂ ਅਸੀਂ ਵਿਖਾ ਰਹੇ ਹਾਂ। ਸਵੇਰੇ ਵੀ ਅਸੀਂ ਆਏ ਸੀ, ਉਦੋਂ ਅਸੀਂ ਠੀਕ ਨਹੀਂ ਸਮਝਿਆ ਇਸ ਚੀਜ਼ ਨੂੰ ਪਟਣਾ, ਕਿਉਂਕਿ ਸਮਾਗਮ ਚੱਲ ਰਿਹਾ ਸੀ। ਹੁਣ ਕਿਉਂਕਿ ਸਮਾਗਮ ਖਤਮ ਹੋ, ਇਸ ਦਾ ਤੁਹਾਡੇ ਲੋਕਾਂ ਲਾਈਵ ਹੋ ਕੇ ਦੱਸਿਆ ਕਿ ਇਹ ਇਹੋ ਜਿਹੀਆਂ ਕਰਤੂਤਾਂ ਹਨ ਆਮ ਆਦਮੀ।